ਹੋਵੇ ਸਿਫਤ ਖਸਮ ਦੀ, ਹੋਵੇ ਸਿਫਤ ਖਸਮ ਦੀ, ਹੋਵੇ ਸਿਫਤ ਖਸਮ ਦੀ। ਨੂਰ ਅਰਸੋਂ ਕੁਰਸੋਂ ਝੱਟੀਐ, ਤੁਧ ਡਿਠੇ ਸੱਚੇ ਪਾਤਸ਼ਾਹ। ਮਲ ਜਨਮ ਜਨਮ ਦੀ ਕੱਟੀਐ, ਤੁਧ ਡਿਠੇ ਸੱਚੇ ਪਾਤਸ਼ਾਹ। ਮਲ ਜਨਮ ਜਨਮ ਦੀ, ਮਲ ਜਨਮ ਜਨਮ ਦੀ ਤੁਧ ਡਿਠੇ ਸੱਚੇ ਪਾਤਸ਼ਾਹ। ਆਖੋ ਸਤਿਨਾਮ ਸ੍ਰੀ, ਫਿਰ ਆਖੋ ਜੀ ਸਤਿਨਾਮ ਸ੍ਰੀ। ਧੰਨ ਧੰਨ ਸਤਿਗੁਰੂ ਸ੍ਰੀ ਗੁਰੂ ਅੰਗਦ ਦੇਵ ਸਾਹਿਬ ਸੱਚੇ ਪਾਤਸ਼ਾਹ ਜੀਆਂ ਦਾ ਮਹਾਨ ਪ੍ਰਕਾਸ਼ ਪੁਰਬ ਕੱਲ੍ਹ ਸਮੁੱਚੇ ਸੰਸਾਰ ਵਿਸ਼ਵ ਦੇ ਅੰਦਰ ਸ਼ਰਧਾ ਭਾਵਨਾ ਨਾਲ ਸੰਗਤਾਂ ਮਨਾਉਣ ਜਾ ਰਹੀਆਂ ਹਨ। ਉਸੇ ਲੜੀ ਦੇ ਤਹਿਤ ਇਹ 15ਵਾਂ ਸਮਾਗਮ ਗੁਰਦੁਆਰਾ ਸ੍ਰੀ ਗੁਰੂ ਅੰਗਦ ਦੇਵ ਜੀ ਸਮੁੱਚੀ ਪ੍ਰਬੰਧਕ ਕਮੇਟੀ ਔਰ ਸਮੂਹ ਇਲਾਕੇ ਦੀਆਂ ਸੰਗਤਾਂ ਦੇ ਸਹਿਯੋਗ ਨਾਲ ਅੱਜ ਦਾ ਇਹ ਵਿਸ਼ੇਸ਼ ਸਮਾਗਮ ਮਿਊਂਸੀਪਲ ਪਬਲਿਕ ਪਾਰਕ ਦੀ ਪ੍ਰਬੰਧਕ ਕਮੇਟੀ ਔਰ ਇਸ ਇਲਾਕੇ ਦੀਆਂ ਸਮੂਹ ਸੰਗਤਾਂ ਔਰ ਸ੍ਰੀ ਗੁਰੂ ਨਾਨਕ ਮਿਸ਼ਨ ਸੇਵਾ ਸੁਸਾਇਟੀ ਦੇ ਸਮੂਹ ਮੈਂਬਰਾਂ ਵੱਲੋਂ ਇਹ ਉਚੇਚੇ ਤੌਰ ਤੇ ਅੱਜ 15ਵਾਂ ਸਮਾਗਮ ਹੈ। ਬਹੁਤ ਹੀ ਪਿਆਰ ਦੇ ਨਾਲ ਪਿਛਲੇ ਸਾਰੇ ਸਮਾਗਮਾਂ ਵਿੱਚ ਸਮੂਹ ਸੰਗਤਾਂ ਨੇ ਗੁਰਦੁਆਰਾ ਸ੍ਰੀ ਗੁਰੂ ਅੰਗਦ ਦੇਵ ਜੀ ਪ੍ਰਬੰਧਕ ਕਮੇਟੀ ਦਾ ਸਹਿਯੋਗ ਕਰਦਿਆਂ ਹਰ ਸਮਾਗਮ ਵਿੱਚ ਹਾਜ਼ਰੀਆਂ ਭਰ ਕੇ ਸੰਗਤਾਂ ਨੇ ਲਾਹੇ ਪ੍ਰਾਪਤ ਕੀਤੇ ਹਨ। ਅੱਜ ਦੇ ਇਹਨਾਂ ਵਿਸ਼ੇਸ਼ ਦੀਵਾਨਾਂ ਵਿੱਚ ਭਾਈ ਸਾਹਿਬ ਭਾਈ ਸੁਰਿੰਦਰ ਸਿੰਘ ਜੀ, ਭਾਈ ਨਛੱਤਰ ਸਿੰਘ ਜੀ, ਹਜ਼ੂਰੀ ਰਾਗੀ ਸੱਚਖੰਡ ਸ੍ਰੀ ਦਰਬਾਰ ਸਾਹਿਬ, ਆਪ ਸਮੂਹ ਸੰਗਤਾਂ ਨੂੰ ਕੀਰਤਨ ਭਗਤੀ ਨਾਲ ਜੋੜ ਰਹੇ ਸਨ। ਕਲਯੁਗ ਮੈਂ ਕੀਰਤਨ ਪ੍ਰਧਾਨਾ, ਗੁਰਮੁਖ ਜਪੀਐ ਲਾਏ ਧਿਆਨਾ। ਸਾਡੇ ਇਸ ਇਲਾਕੇ ਦੇ, ਇਸ ਸ਼ਹਿਰ ਦੇ ਬਹੁਤ ਵੱਡੇ ਭਾਗ ਹਨ ਜਿੱਥੇ ਇੰਨੇ ਵੱਡੇ ਵੱਡੇ ਸਮਾਗਮ ਹੁੰਦੇ ਨੇ। 15-16 ਦਿਨਾਂ ਦੇ ਸਮਾਗਮਾਂ ਦੀ ਆਹ ਲੜੀ ਔਰ ਗੁਰੂ ਨਾਨਕ ਮਿਸ਼ਨ ਸੇਵਾ ਸੁਸਾਇਟੀ ਵੱਲੋਂ 15-20 ਦਿਨਾਂ ਦੇ ਸਮਾਗਮਾਂ ਦੀ ਹਰ ਸਾਲ ਲੜੀ। ਫਿਰ ਗੁਰੂ ਰਾਮਦਾਸ ਸੇਵਾ ਸੁਸਾਇਟੀ ਉਹਨਾਂ ਵੱਲੋਂ ਗੁਰਮਤਿ ਸਮਾਗਮ, ਗੁਰਦੁਆਰਾ ਸਿੰਘ ਸਭਾ ਵੱਲੋਂ, ਗੁਰਦੁਆਰਾ ਮੰਜੀ ਸਾਹਿਬ ਵੱਲੋਂ, ਗੁਰਦੁਆਰਾ ਟਾਹਲੀ ਸਾਹਿਬ ਵੱਲੋਂ। ਭਾਵ ਕੋਈ ਦਿਨ, ਕੋਈ ਹਫ਼ਤਾ, ਮਹੀਨਾ ਇਸ ਤਰ੍ਹਾਂ ਦਾ ਨਹੀਂ ਜਾਂਦਾ ਜਦੋਂ ਕੋਈ ਸਮਾਗਮ ਨਾ ਹੁੰਦਾ ਹੋਵੇ। ਇਸ ਇਲਾਕੇ ਦੇ ਭਾਗ ਵੱਡੇ ਹਨ। ਸ੍ਰੀ ਗੁਰੂ ਤੇਗ ਬਹਾਦਰ ਮਹਾਰਾਜ ਜੀਆਂ ਨੇ ਇਸ ਧਰਤੀ ਨੂੰ ਭਾਗ ਲਾਇਆ। ਕਦੇ ਪਾਤਸ਼ਾਹ ਨੇ ਇਸ਼ਾਰਾ ਕਰਕੇ ਪੁੱਛਿਆ ਸੀ, ਜਿੱਥੇ ਮਹਾਰਾਜ ਰਹੇ ਨੇ ਉਹ ਨਗਰ ਦਾ ਨਾਮ ਹੈ ਚੱਕ ਗੁਰੂ। ਮਹਾਰਾਜ ਨੂੰ ਪੁੱਛਿਆ, ਭਾਈ ਆਹ ਸ਼ਹਿਰ ਕਿਹੜਾ ਹੈ? ਕਹਿੰਦੇ ਨੇ ਦੱਸਣ ਵਾਲਿਆਂ ਕਿਹਾ, ਮਹਾਰਾਜ ਇਹ ਨੀਵਾਂ ਸ਼ਹਿਰ ਹੈ, ਇਹਦਾ ਨਾਮ ਹੋਣਾ ਉਦੋਂ। ਇਸ ਤਰ੍ਹਾਂ ਦੇ ਨਾਮ ਰੱਖੇ ਹੁੰਦੇ ਸੀ। ਅੱਜ ਵੀ ਇੱਕ ਪਿੰਡ ਦਾ ਨਾਮ ਹੀਮਾ ਆ, ਹੀਮਾ, ਏਦਾਂ ਨਾਮ ਰੱਖ ਦਿੰਦੇ ਸੀ। ਉੱਚਾ ਕੋਈ ਛੋਟਾ ਹੈ ਤਾਂ ਉਹਦਾ ਨਾਮ ਹੋਰ ਰੱਖ ਦੇਣਾ, ਵੱਡਾ ਪਾਲਟਾ, ਛੋਟਾ ਪਾਲਟਾ, ਖੁਰਦ ਹੋ ਗਿਆ, ਕਲਾਂ ਹੋ ਗਿਆ, ਏਦਾਂ ਨਾਮ ਰੱਖ। ਕਹਿੰਦੇ ਮਹਾਰਾਜ ਜੀ ਨੀਵਾਂ ਸ਼ਹਿਰ ਹੈ। ਸ੍ਰੀ ਗੁਰੂ ਤੇਗ ਬਹਾਦਰ ਮਹਾਰਾਜ ਜੀਆਂ ਦੀ ਦ੍ਰਿਸ਼ਟੀ ਪਈ, ਕਹਿੰਦੇ ਭਾਈ ਨੀਵਾਂ ਨਹੀਂ, ਨਵਾਂ ਹੈ। ਜਿੱਥੇ ਸਾਹਿਬ ਦੇ ਚਰਨ ਪੈ ਜਾਣ ਉਹ ਵਾਕਿਆ ਨਵਾਂ ਹੈ। ਸਾਹਿਬ ਮੇਰਾ ਨੀਤ ਨਵਾਂ, ਸਦਾ ਸਦਾ ਦਾਤਾਰ। ਜਿਵੇਂ ਜਿਵੇਂ ਕੌਮਾਂ ਦੀ ਉਮਰ ਲੰਘਦੀ ਹੈ, ਵਿੱਚ ਕੋਈ ਨਾ ਕੋਈ ਕੁਰੀਤੀਆਂ ਆਉਂਦੀਆਂ ਰਹਿੰਦੀਆਂ ਨੇ, ਪਰ ਸਾਧ ਸੰਗਤ ਵੱਡੇ ਭਾਗ ਇਸ ਧਰਤੀ ਦੇ, ਇਸ ਸ਼ਹਿਰ ਦੇ, ਇਸ ਇਲਾਕੇ ਦੇ ਇੰਨੇ ਸਮਾਗਮ ਹੋ ਰਹੇ ਨੇ, ਇਹ ਗੁਰੂ ਪਾਤਸ਼ਾਹ ਦੀ ਕਿਰਪਾ ਬਖਸ਼ਿਸ਼ ਹੈ। ਕਈ ਇਲਾਕਿਆਂ ਵਿੱਚ 5-5, 6-6 ਸਾਲ ਲੰਘ ਗਏ, ਗੁਰਮਤਿ ਸਮਾਗਮ ਨਹੀਂ ਹੁੰਦੇ। ਅਸੀਂ ਜਾਈਦਾ ਤਾਂ ਸਾਧ ਸੰਗਤ ਫਾਜ਼ਿਲਕਾ ਵੱਲ, ਮਲੋਟ ਵੱਲ ਚਲੇ ਜਾਓ, ਜਦੋਂ ਉੱਥੇ ਜਾਈਦਾ ਉਹ ਕਹਿੰਦੇ ਭਾਈ ਸਾਹਿਬ ਜੀ ਆਹ 3-4 ਸਾਲਾਂ ਬਾਅਦ ਸਮਾਗਮ ਹੋਇਆ, ਭਾਈ ਸਾਹਿਬ ਜੀ ਆਹ 5 ਸਾਲਾਂ ਬਾਅਦ ਸਮਾਗਮ ਹੋਇਆ, ਭਾਈ ਸਾਹਿਬ ਜੀ 3 ਸਾਲ ਪਹਿਲਾਂ ਸਮਾਗਮ ਹੋਇਆ ਸੀ, 3 ਸਾਲਾਂ ਬਾਅਦ ਸਮਾਗਮ ਹੋਇਆ। ਆਪਣੇ ਤਾਂ ਸਾਧ ਸੰਗਤ 3 ਮਹੀਨੇ ਨਹੀਂ ਪੈਂਦੇ ਸਮਾਗਮ ਹੁੰਦਾ। ਪਰ ਹੁਣ ਜਿਹੜੀ ਗੱਲ ਦੀ ਆਪਾਂ ਵਿਚਾਰ ਕਰਨੀ ਉਹ ਸੁਣੋ। ਇੱਕ ਵਾਰ ਹਾਜ਼ਰੀ ਲਾਓ, ਅਸੀਸ ਬਖਸ਼ੋ, ਕੋਈ ਰਸਨਾ ਵਾਂਝੀ ਨਾ ਰਵੇ। ਦੋਵੇਂ ਹੱਥ ਜੋੜ ਕੇ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀਆਂ ਨੂੰ ਸੀਸ ਝੁਕਾ ਕੇ ਆਖੋ ਜੀ, waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ। ਗੱਜ ਕੇ ਆਖਿਆ ਕਰੋ, waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ। ਹੁਣ ਜਿਹੜੀ ਗੱਲ ਦੀ ਵਿਚਾਰ ਕਰਨੀ ਉਹ ਸੁਣੋ, ਉਹਦੇ ਵਿੱਚ ਤੁਸੀਂ ਵੀ ਹਾਜ਼ਰ ਹੋ, ਮੈਂ ਵੀ ਹਾਜ਼ਰ ਹਾਂ। ਸਮਾਗਮਾਂ ਦੀ ਲੜੀ ਆ ਵੀ 15-20 ਦਿਨ ਚੱਲੀ।
ਸਮਾਗਮਾਂ ਦੀ ਲੜੀ ਫਿਰ ਇੱਕ ਮਹੀਨਾ ਅੱਗੇ ਚੱਲੇਗੀ। 6 ਸਤੰਬਰ ਤੋਂ 11 ਅਕਤੂਬਰ ਤੱਕ ਸਾਲਾਨਾ ਸਮਾਗਮ ਫਿਰ ਸ਼ੁਰੂ ਹੋਣੇ। ਇਹਦੇ ਦੌਰਾਨ ਗੁਰਦੁਆਰਾ ਸਿੰਘ ਸਭਾ ਵੱਲੋਂ, ਗੁਰੂ ਅੰਗਦ ਦੇਵ ਗੁਰਦੁਆਰਾ ਸਾਹਿਬ ਵੱਲੋਂ, ਮੰਜੀ ਸਾਹਿਬ ਵੱਲੋਂ ਔਰ ਟਾਹਲੀ ਸਾਹਿਬ ਦੇ ਪ੍ਰਬੰਧਕਾਂ ਵੱਲੋਂ ਵਿੱਚ ਵਿੱਚ ਸਮਾਗਮ ਹੋਣਗੇ। ਆਪਾਂ ਸਾਰੇ ਉੱਥੇ ਹੋਵਾਂਗੇ। ਸਵਾਲ ਇਹ ਪੈਦਾ ਹੁੰਦਾ ਕਿ ਉਹਦੇ ਵਿੱਚੋਂ ਲਾਹਾ ਕੀ ਮਿਲਿਆ, ਆਪਾਂ ਪ੍ਰਾਪਤ ਕੀ ਕਰਨਾ ਸੀ, ਕੀ ਪ੍ਰਾਪਤ ਕੀਤਾ। ਹਰ ਦੁਕਾਨਦਾਰ ਸ਼ਾਮਾਂ ਨੂੰ ਦੁਕਾਨ ਬੰਦ ਕਰਨ ਲੱਗਿਆਂ ਗੱਲੇ ਗੋਲਕ ਦਾ ਤੇ ਦੁਕਾਨ ਵੱਲ ਨਜ਼ਰ ਮਾਰ ਕੇ ਹਿਸਾਬ ਕਰਦਾ ਹੈ, ਸੌਦੇ ਕਿੰਨੇ ਵਿਕੇ ਨੇ, ਪ੍ਰੋਫਿਟ ਕਿੰਨਾ ਹੋਇਆ, ਉਹ ਸ਼ਾਮ ਨੂੰ ਹਿਸਾਬ ਜ਼ਰੂਰ ਲਾਉਂਦਾ ਹੈ। ਜਿਹੜਾ ਦੁਕਾਨਦਾਰ ਆਪਣੀ ਦੁਕਾਨ ਵੱਲ ਨਜ਼ਰ ਨਾ ਮਾਰੇ ਤੇ ਗੋਲਕ ਦਾ ਹਿਸਾਬ ਨਾ ਲਾਵੇ, ਉਹ ਘਾਟੇ ਵਿੱਚ ਜਾਂਦਾ ਹੈ। ਹਰ ਵਪਾਰੀ ਆਪਣੇ ਵਪਾਰ ਬਾਰੇ ਸੋਚਦਾ ਹੈ, ਇੰਨੇ ਦੀ ਚੀਜ਼ ਲਈ ਸੀ ਔਰ ਇੰਨੇ ਦੀ ਵਿਕੀ ਹੈ, ਇੰਨਾ ਮੈਨੂੰ ਵਿਆਜ ਪੈ ਗਿਆ। ਹਰ ਵਪਾਰੀ ਆਪਣਾ ਹਿਸਾਬ ਲਾਉਂਦਾ ਹੈ, ਜਿਹਦੀਆਂ ਬੱਸਾਂ ਚੱਲਦੀਆਂ ਨੇ ਉਹ ਵੀ ਹਿਸਾਬ ਲਾਉਂਦਾ ਹੈ ਵੀ ਸਵੇਰ ਤੋਂ ਇੰਨਾ ਪੈਟਰੋਲ ਡੀਜ਼ਲ ਲੱਗਾ, ਇੰਨੀ ਤਨਖਾਹ ਡਰਾਈਵਰ ਕੰਡਕਟਰਾਂ ਦੀ ਚਲੀ ਗਈ, ਮੈਨੂੰ ਕੀ ਬਚਿਆ। ਇਦਾਂ ਸਾਧ ਸੰਗਤ ਸਾਨੂੰ ਵੀ ਹਿਸਾਬ ਲਾਉਣਾ ਚਾਹੀਦਾ, ਸਾਨੂੰ ਕੀ ਬਚਿਆ ਭਾਈ। ਪਹਿਲੀ ਗੱਲ ਤਾਂ ਸਿੱਧਾ ਹਿਸਾਬ ਹੈ ਵੀ ਪਰਸੋਂ ਨੂੰ ਅੰਮ੍ਰਿਤ ਸੰਚਾਰ ਹੋਣਾ। ਮੋਟਾ ਮੋਟਾ ਹਿਸਾਬ ਤਾਂ ਉੱਥੋਂ ਲੱਗ ਜਾਣਾ ਹੈ ਵੀ ਬਚਿਆ ਕੀ ਹੈ। ਔਰ ਦੂਜੀ ਗੱਲ, ਆਪਾਂ ਖੱਟ ਕੇ ਕੀ ਲੈਣਾ? ਇਹ ਜ਼ਰੂਰੀ ਨਹੀਂ ਕਿ ਰਿਜ਼ਲਟ ਉਸੇ ਵਕਤ ਆ ਜਾਂਦਾ ਹੈ। ਇੱਕ ਸਾਲ ਬੱਚਾ ਸਕੂਲ ਵਿੱਚ ਪੜ੍ਹਦਾ ਹੈ, ਸਾਲ ਵਿੱਚ ਸਮੈਸਟਰ ਵਾਈਜ਼ ਕਿੰਨੀਆਂ ਪ੍ਰੀਖਿਆਵਾਂ ਹੁੰਦੀਆਂ ਨੇ, ਐਗਜ਼ਾਮ ਦੇਣ ਤੋਂ ਬਾਅਦ ਫਿਰ ਉਹ ਕਲਾਸ ਪਾਸ ਕਰਦਾ ਹੈ। ਰਿਜ਼ਲਟ ਇੱਕ ਮਹੀਨੇ ਵਿੱਚ ਹੀ ਥੋੜ੍ਹੀ ਆ ਜਾਂਦਾ। ਕਿਸੇ ਬੱਚੇ ਨੇ ਡਿਗਰੀ ਕਰਨੀ ਹੈ, 5 ਸਾਲ ਪੜ੍ਹਦਾ ਹੈ, ਫਿਰ ਉਹ ਡਾਕਟਰ ਬਣਦਾ ਹੈ। ਇਹ ਥੋੜ੍ਹੀ ਵੀ ਉਹਨੇ MBBS ਕਰਨ ਵਾਸਤੇ ਐਡਮਿਸ਼ਨ ਲੈ ਲਈ ਹੈ, ਉਹ ਡਾਕਟਰ ਬਣ ਗਿਆ। ਨਹੀਂ, 5 ਸਾਲ ਪੜ੍ਹਨ ਤੋਂ ਬਾਅਦ ਫਿਰ ਉਹਨੇ ਡਾਕਟਰ ਬਣਨਾ। ਉਹ ਤੋਂ ਬਾਅਦ ਉਹ ਕਿਸੇ ਵਿਸ਼ੇਸ਼ ਖਾਸ ਵਿਸ਼ੇ ਉੱਤੇ ਫਿਰ ਡਿਗਰੀ ਕਰਦਾ ਹੈ। ਵੀ ਕਾਹਦਾ ਡਾਕਟਰ ਹੈ? ਇੱਕ ਆਮ ਜਨਰਲ ਡਾਕਟਰ ਬਣ ਗਿਆ MBBS ਵਾਲਾ। ਇੱਕ ਉਹਨੇ ਉਹਦੇ ਉੱਤੇ ਫਿਰ ਹੋਰ ਮਿਹਨਤ ਕੀਤੀ, ਫਿਰ 2-4 ਸਾਲ ਹੋਰ ਉਹਨੇ ਪੜ੍ਹਾਈ ਕਰਕੇ ਇੱਕ ਸਪੈਸ਼ਲ ਡਿਗਰੀ ਲਈ ਹੈ। ਇਹ ਸਕਿਨ ਸਪੈਸ਼ਲਿਸਟ ਹੈ, ENT specialist ਹੈ, ਹਾਰਟ ਸਪੈਸ਼ਲਿਸਟ ਹੈ। ਫਿਰ ਉਹ ਕਿਸੇ ਚੀਜ਼ ਵਿੱਚ ਡਿਗਰੀ ਲੈਂਦਾ ਹੈ। ਕਹਿਣ ਤੋਂ ਭਾਵ ਉਹਦੇ ਨਾਮ ਨਾਲ ਵੀ ਡਾਕਟਰ ਲੱਗਦਾ, ਪਰ 5 ਸਾਲਾਂ ਬਾਅਦ ਜੇ ਉਹ ਮਕਸਦ ਵੱਲ ਤੁਰਿਆ ਰਹੇ। ਚਲੋ ਇਹ ਤੋਂ ਵੀ ਸੌਖੀ ਉਦਾਹਰਨ ਆਪਾਂ ਲੈਂਦੇ। ਆਪਾਂ ਸਾਰੇ ਗ੍ਰਸਤੀ ਹਾਂ, ਮੈਂ ਵੀ ਗ੍ਰਸਤੀ, ਤੁਸੀਂ ਵੀ ਗ੍ਰਸਤੀ।
ਜਦੋਂ ਬੱਚੇ ਨੂੰ ਸਕੂਲ ਵਿੱਚ ਪੜ੍ਹਨ ਘੱਲੀਦਾ ਹੈ, ਉਹਦੇ ਬੈਗ ਵਿੱਚ ਦੋ ਚੀਜ਼ਾਂ ਨੇ। ਤੁਹਾਡੇ ਵੀ ਬੈਗ ਵਿੱਚ ਦੋ ਚੀਜ਼ਾਂ ਨੇ। ਬੱਚੇ ਦੇ ਬੈਗ ਵਿੱਚ ਦੋ ਚੀਜ਼ਾਂ ਪਾਈਆਂ ਗਈਆਂ ਨੇ। ਇੱਕ ਸਕੂਲ ਵਿੱਚ ਪੜ੍ਹਨ ਵਾਸਤੇ ਬੁੱਕਸ, ਭਾਵ ਕਿਤਾਬਾਂ। ਦੂਜੀ ਚੀਜ਼ ਕਿਹਨੇ ਪਾਈ ਹੈ? ਮਾਂ ਨੇ। ਉਹ ਕੀ ਪਾਇਆ? ਮਾਂ ਬੜੇ ਪਿਆਰ ਨਾਲ ਇੱਕ ਪਰੌਂਠੀ ਤਿਆਰ ਕਰਦੀ ਹੈ ਸਵੇਰੇ, ਆਲੂ ਵਾਲੀ ਜਾਂ ਕੋਈ ਜੀਰੇ ਸਬਜ਼ੀ ਵਾਲੀ। ਉਹ ਪਰੌਂਠੀ ਤਿਆਰ ਕਰਕੇ ਟਿਫਨ 'ਚ ਪਾ ਕੇ ਬੱਚੇ ਦੇ ਬੈਗ 'ਚ ਪਾ ਦਿੰਦੀ ਹੈ। ਰੋਜ਼ ਸਵੇਰੇ ਉੱਠ ਕੇ ਪਰੌਂਠੀ ਤਿਆਰ ਕਰਦੀ ਹੈ, ਬੱਚੇ ਦੇ ਬੈਗ ਵਿੱਚ ਟਿਫਨ ਪਾਉਂਦੀ ਹੈ। ਘਰੋਂ ਤੋਰਨ ਲੱਗਿਆਂ ਮਾਂ ਪੁੱਛਦੀ ਹੈ, ਬੇਟਾ ਟਿਫਨ ਪਾ ਲਿਆ? ਪਹਿਲਾਂ ਮਾਂ ਟਿਫਨ ਪਾਉਂਦੀ ਹੈ, ਕਿਤਾਬਾਂ ਸਕੂਲ ਨੇ ਪਾਤੀਆਂ ਨੇ, ਟਿਫਨ ਮਾਂ ਨੇ ਪਾਇਆ। ਜਦੋਂ ਬੱਚਾ ਸਕੂਲੋਂ ਘਰ ਆਵੇ, ਮਾਂ ਪੁੱਛਦੀ ਹੈ, ਬੇਟਾ ਹੋਮਵਰਕ ਕੀ ਮਿਲਿਆ, ਅੱਜ ਕੀ ਪੜ੍ਹਾਇਆ? ਇੰਨੇ ਪੁੱਛਦੇ ਹੋ, ਅੱਜ ਕੀ ਪੜ੍ਹਾਇਆ? ਅੱਛਾ, ਜੇ ਬੱਚਾ ਇਹ ਕਹੇ ਵੀ ਮਾਂ ਪਰੌਂਠੀ ਬਹੁਤ ਸਵਾਦ ਸੀ, ਉਹ ਕਹੇ ਉਹ ਤਾਂ ਠੀਕ ਹੈ, ਪੜ੍ਹਾਇਆ ਕੀ ਹੈ? ਜੋ ਪੜ੍ਹਾਇਆ ਉਹ ਤਾਂ ਨਹੀਂ ਮੈਨੂੰ ਪਤਾ, ਪਰ ਪਰੌਂਠੀ ਬਹੁਤ ਸਵਾਦ ਸੀ, ਕੱਲ੍ਹ ਵੀ ਇਹੀ ਪਰੌਂਠੀ ਮੈਨੂੰ ਪਾਇਓ, ਮਾਫ ਕਰਿਓ। ਇੱਕ ਦਿਨ ਮਾਂ ਬਰਦਾਸ਼ਤ ਕਰ ਲਏਗੀ, 2 ਦਿਨ, 4 ਦਿਨ, 10 ਦਿਨ ਬਰਦਾਸ਼ਤ ਕਰੇਗੀ, 11ਵੇਂ ਦਿਨ ਉਹ ਸਕੂਲੇ ਜਾ ਵੜੇਗੀ। ਬੱਚਾ ਰੋਜ਼ ਪਰੌਂਠੀ ਖਾ ਕੇ ਮੁੜ ਜਾਂਦਾ, ਪੜ੍ਹਾਉਂਦੇ ਕੀ ਹੋ? ਕੱਲੀ ਪਰੌਂਠੀ ਖਾਣ ਵਾਸਤੇ ਨਹੀਂ, ਬੈਗ ਵਿੱਚ ਦੋ ਚੀਜ਼ਾਂ ਪਾਈਆਂ ਨੇ। ਉਹ ਪਰੌਂਠੀ, ਉਹ ਭੋਜਨ ਜ਼ਰੂਰੀ ਸੀ ਸਰੀਰ ਸਵਸਥ ਵਾਸਤੇ, ਪਰ ਪਾਸ ਉਹਨੇ ਪੜ੍ਹਾਈ ਕਰਕੇ ਹੋਣਾ ਸੀ, ਕਿਤਾਬਾਂ ਪੜ੍ਹਨੀਆਂ ਸੀ। ਏਦਾਂ ਦੋ ਚੀਜ਼ਾਂ ਦਿੱਤੀਆਂ ਜਾਂਦੀਆਂ ਨੇ। ਜਦੋਂ ਸਮਾਗਮ ਦਾ ਬੋਰਡ ਲੱਗਦਾ ਹੈ, ਉੱਪਰ ਲਿਖਿਆ ਹੁੰਦਾ ਗੁਰਮਤਿ ਸਮਾਗਮ, ਥੱਲੇ ਲਿਖਿਆ ਹੁੰਦਾ ਗੁਰੂ ਕਾ ਅਤੁੱਟ ਲੰਗਰ ਵਰਤੇਗਾ। ਤੇ ਜੇ ਤੁਸੀਂ 16 ਦਿਨਾਂ ਵਿੱਚ ਇਹੀ ਕਹੋ ਪ੍ਰਸ਼ਾਦਾ ਤਾਂ ਉਹਨਾਂ ਦਾ ਵਧੀਆ ਸੀ, ਗੁੱਸਾ ਨਾ ਕਰੋ, ਜਿਹੜਾ ਸਮਾਗਮ ਹੋਇਆ ਨਾ, ਪ੍ਰਸ਼ਾਦਾ ਜਿਹੜਾ ਵੀ ਲੰਗਰ ਬਣਾਇਆ, ਉਹ ਮਿਊਨਿਸਪਲ ਕਮੇਟੀ ਵਾਲਿਆਂ ਦੇ, ਜਿਹੜੇ ਪਾਰਕ ਵਾਲਿਆਂ ਦਾ ਸਮਾਗਮ ਉਹਦਾ ਵਧੀਆ ਸੀ ਸਵਾਦ। ਫਲਾਨੇ ਵਾਲਿਆਂ ਨੇ ਵੀ ਪਾਇਆ, ਅੱਛਾ ਦੂਜਿਆਂ ਨੇ ਆਈਸਕ੍ਰੀਮ ਵੀ ਲਾਈ ਸੀ, ਇੱਕ ਨੇ ਜਲ ਜੀਰਾ ਵੀ ਲਾਇਆ ਸੀ। ਜੇ ਤੁਹਾਨੂੰ 16 ਦਿਨਾਂ ਵਿੱਚ ਪਦਾਰਥ ਚੇਤੇ ਰਹਿ ਗਏ, ਗੁਰੂ ਦਾ ਪਰਮਾਰਥ ਦਾ ਰਸਤਾ ਯਾਦ ਨਾ ਰਿਹਾ, ਤਾਂ ਰਿਜ਼ਲਟ ਕੀ ਆਉਣਾ? ਬੋਲੋ ਜਰਾ, ਰਿਜ਼ਲਟ ਕੀ ਆਉਣਾ? ਫੇਲ। ਭਾਵੇਂ ਉਹ ਤੁਹਾਡਾ ਤੇ ਭਾਵੇਂ ਮੇਰਾ। ਬੱਚਾ ਪਰੌਂਠੀ ਖਾ ਕੇ ਮੁੜ ਗਿਆ, ਕਿਤਾਬਾਂ ਪੜ੍ਹੀਆਂ ਨਹੀਂ, ਰਿਜ਼ਲਟ ਫੇਲ ਹੈ। ਏਦਾਂ ਆਪਾਂ ਲੰਗਰ ਪਦਾਰਥ ਛਕ ਕੇ ਮੁੜ ਗਏ, ਰਿਜ਼ਲਟ ਫੇਲ ਹੋਏਗਾ ਜੇ ਪੜ੍ਹਾਇਆ ਉਹ ਪੜ੍ਹਿਆ ਨਹੀਂ। 15 ਦਿਨਾਂ ਵਿੱਚ ਤੁਸੀਂ ਬਹੁਤ ਕਥਾਵਾਂ ਸੁਣੀਆਂ, ਇੱਕ ਗੱਲ ਵੀ ਇੱਕ katha ਦੀ ਰੋਜ਼ ਯਾਦ ਰੱਖੀਏ ਤਾਂ ਜੀਵਨ ਵਿੱਚ ਬਹੁਤ ਤਬਦੀਲੀ ਆਉਂਦੀ। ਅੱਛਾ, ਜੇ ਤਬਦੀਲੀ ਨਾ ਆ ਰਹੀ ਹੋਵੇ ਫਿਰ ਰਾਹ ਕੀ ਹੈ? ਹੁਣ ਸੁਣਿਓ, ਮੈਂ ਤੁਹਾਡਾ ਧਿਆਨ ਉਸੇ ਜਗ੍ਹਾ ਤੇ ਲਾਉਂਦਾ। ਸ਼੍ਰੀ ਗੁਰੂ ਅੰਗਦ ਦੇਵ ਮਹਾਰਾਜ ਜੀ ਦਾ ਇੱਕ ਸ਼ਲੋਕ ਹੈ, ਮੈਂ ਹੁਣੇ ਪੜ੍ਹ ਰਿਹਾ ਸੀ ਕੱਢ ਕੇ ਉਹਦੇ ਅਰਥ। ਉਹ ਸ਼ਲੋਕ ਵਿੱਚ ਮਹਾਰਾਜ ਨੇ ਲਿਖਿਆ, ਜੇ ਕੋਈ ਬੰਦਾ ਕਹੇ ਕਿ ਮੈਂ ਉਦਮ ਕੀਤਾ ਤੇ ਆਹ ਚੀਜ਼ ਮੈਂ ਪ੍ਰਾਪਤ ਕੀਤੀ ਹੈ, ਕਹਿੰਦੇ ਭਾਈ ਉਹਨੂੰ ਫਿਰ ਬਖਸ਼ਿਸ਼ ਨਹੀਂ ਕਿਹਾ ਜਾ ਸਕਦਾ, ਉਹਨੂੰ ਦਾਤ ਨਹੀਂ ਕਿਹਾ ਜਾ ਸਕਦਾ, ਉਹ ਗੁਰੂ ਦੀ ਦਾਤ ਤੋਂ ਵਾਂਝਾ ਰਹਿ ਜਾਏਗਾ। ਜੇ ਕੋਈ ਉਦਮ ਕਰਕੇ ਕਹੇ ਮੈਂ ਕੀਤਾ, ਮੈਂ ਰੋਜ਼ ਜਾਂਦਾ, ਮੈਂ ਆਹ ਕਰਦਾ, ਜੇ ਉਹ ਆਪਣੇ ਆਪ ਤੇ ਮੈਂ ਤੇ ਆ ਜਾਏ, ਗੁਰੂ ਦੀ ਬਖਸ਼ਿਸ਼ ਤੋਂ ਵਾਂਝਾ ਰਹਿ ਜਾਏਗਾ। ਜੇ ਆਪਣੇ ਤੇ ਬਖਸ਼ਿਸ਼ ਨਹੀਂ ਹੋ ਰਹੀ, ਤਬਦੀਲੀ ਨਹੀਂ ਹੋ ਰਹੀ, ਕਿਤੇ ਨਾ ਕਿਤੇ ਈਗੋ, ਕੋਈ ਹਉਮੈ, ਕੋਈ ਅਹੰਕਾਰ ਦਾ ਕਣ ਹੈ, ਜਿਹਨੂੰ ਗੁਰੂ ਗ੍ਰੰਥ ਸਾਹਿਬ ਮਹਾਰਾਜ ਕਹਿਣਗੇ, ਜਬ ਲਗ ਮੇਰੀ ਮੇਰੀ ਕਰੈ, ਤਬ ਲਗ ਕਾਜ ਏਕ ਨਹੀਂ ਸਰੈ, ਜਬ ਮੇਰੀ ਮੇਰੀ ਮਿਟ ਜਾਏ, ਤਬ ਪ੍ਰਭ ਕਾਜ ਸਵਾਰੈ। ਸ਼ਲੋਕ ਕੀ ਹੈ? ਉਹਦੇ ਵਿੱਚ ਮਹਾਰਾਜ ਨੇ ਕਿਹਾ, ਸ਼ਲੋਕ ਮਹੱਲਾ ਦੂਜਾ, ਏਕ ਨਹੀਂ ਦਾਤ ਆਪਸ ਤੇ ਜੋ ਪਾਈਐ। ਪੜ੍ਹੋ, ਤੁਹਾਨੂੰ ਯਾਦ ਹੈ।
ਏਕ ਨਹੀਂ ਦਾਤ ਆਪਸ ਤੇ ਜੋ ਪਾਈਐ, ਏਕ ਨਹੀਂ ਦਾਤ
ਆਪਸ ਤੇ। ਹਾਂ, ਤੁਹਾਨੂੰ ਪੜ੍ਹਾਉਣਾ ਹੈ। ਇੰਨੇ ਸਮਾਗਮ ਹੋ ਰਹੇ ਨੇ, ਮੈਂ ਪਹਿਲਾਂ ਬਹੁਤ ਇਹਨਾਂ ਸਮਾਗਮਾਂ 'ਚ ਆਉਂਦਾ ਰਿਹਾ। ਤੁਹਾਨੂੰ ਤਾਂ ਗੁਰੂ ਅੰਗਦ ਸਾਹਿਬ ਮਹਾਰਾਜ ਦੀ ਸਾਰੀ ਬਾਣੀ ਯਾਦ ਹੋਣੀ ਚਾਹੀਦੀ ਸੀ, 62 ਦੇ 62 ਸ਼ਲੋਕ ਯਾਦ ਹੋਣੇ ਚਾਹੀਦੇ ਸੀ। ਪੜ੍ਹੋ।
ਸ਼ਲੋਕ ਮਹੱਲਾ ਦੂਜਾ। ਏਕ ਨਹੀਂ ਦਾਤ ਆਪਸ ਤੇ ਜੋ ਪਾਈਐ, ਏਕ ਨਹੀਂ ਦਾਤ ਆਪਸ ਤੇ ਜੋ।
ਕਹਿੰਦੇ ਭਾਈ ਇਹ ਕਾਹਦੀ ਦਾਤ ਹੈ ਜਿਹੜੀ ਤੂੰ ਕਵੇਂ ਮੈਂ ਉਦਮ ਕਰਕੇ ਪਾਈ ਹੈ? ਆਪਸ ਤੇ ਜੋ ਪਾਈ ਹੈ ਦਰ ਵੀ ਮੈਂ ਉਦਮ ਕੀਤਾ ਹੈ, ਮੈਂ ਸਟਰਗਲ ਕੀਤਾ ਹੈ, ਮੈਂ ਇਸ ਤਰ੍ਹਾਂ ਕੀਤਾ ਹੈ। ਜੇ ਤੇਰੇ ਵਿੱਚ ਉਦਮ ਮੈਂ ਆ ਗਈ ਕਿ ਮੈਂ ਕੀਤਾ, ਉਹ ਦਾਤ ਨਹੀਂ ਰਹਿਣੀ। ਜੇ ਕੋਈ ਕਹੇ ਮੈਂ ਬਹੁਤ ਪੜ੍ਹਿਆ ਤਾਂ ਮੈਂ ਗਿਆਨੀ ਹਾਂ, ਤਾਂ ਮੈਂ ਕੀਰਤਨ ਕਰ, ਉਹ ਦਾਤ ਨਹੀਂ ਫਿਰ ਰਹੇਗੀ। ਦਾਤ ਉਹ ਹੈ ਜਿੱਥੇ ਕਹੇ ਮੇਰਾ ਕੋਈ ਉਦਮ ਨਹੀਂ, ਗੁਰੂ ਨੇ ਬਖਸ਼ਿਸ਼ ਕੀਤੀ ਹੈ, ਉਦੋਂ ਦਾਤ ਹੈ। ਤੇ ਦਾਤ ਹਮੇਸ਼ਾ ਹੀ ਸੁਖਦਾਈ ਹੈ। ਬਾਕੀ ਚੀਜ਼ਾਂ ਜਿਹੜੀਆਂ ਆਪਸ ਤੋਂ ਪਾਈਆਂ ਨੇ ਉਹ ਦੁਖਦਾਈ ਹੋ ਜਾਂਦੀਆਂ। ਪੜ੍ਹੋ।
ਏਕ ਨਹੀਂ ਦਾਤ ਆਪਸ ਤੇ ਜੋ ਪਾਈਐ, ਨਾਨਕ ਸਾ ਕਰਮਾਤ ਸਾਹਿਬ ਤੁਠੈ ਜੋ ਮਿਲੈ।
ਕਹਿੰਦੇ ਭਾਈ ਉਹ ਕਰਮਾਤ ਦਾ ਅਰਥ ਬਖਸ਼ਿਸ਼ ਹੈ, ਉਹ ਗੁਰੂ ਦੀ ਬਖਸ਼ਿਸ਼ ਹੈ। ਕਿਹੜੀ? ਸਾਹਿਬ ਤੁਠੈ ਪਾਈਐ, ਜਿਹੜਾ ਗੁਰੂ ਨੇ ਤਰੁੱਠ ਕੇ ਤੈਨੂੰ ਬਖਸ਼ਿਸ਼ ਕੀਤਾ ਹੈ। ਕਦੇ ਵੀ ਨਾ ਕਹਿ ਮੇਰਾ ਉਦਮ ਹੈ। ਸ਼੍ਰੀ ਗੁਰੂ ਅਰਜਨ ਦੇਵ ਮਹਾਰਾਜ ਨੂੰ ਇੰਨੇ ਸਾਲਾਂ ਬਾਅਦ ਪੁੱਤਰ ਦੀ ਦਾਤ ਹੋਈ। ਇਤਿਹਾਸ ਤੁਸੀਂ ਸੁਣਦੇ ਰਹਿੰਦੇ ਹੋ।
ਇੰਨਿਆਂ ਸਾਲਾਂ ਬਾਅਦ ਜਦੋਂ ਪੁੱਤਰ ਦੀ ਦਾਤ ਹੋਈ, ਉਦੋਂ ਸਿੱਖਾਂ ਕਿਹਾ, ਮਹਾਰਾਜ ਬਹੁਤ ਖੁਸ਼ੀ, ਬਹੁਤ ਵਧਾਈਆਂ ਮਹਾਰਾਜ, ਤੁਹਾਡੇ ਘਰ ਵਿੱਚ ਪੁੱਤਰ ਦੀ ਦਾਤ ਹੋਈ ਹੈ। ਮਹਾਰਾਜ ਬਹੁਤ ਵਧਾਈਆਂ, ਤੁਹਾਡੇ ਘਰ ਵਿੱਚ ਪੁੱਤਰ ਹੋਇਆ। ਕਦੇ ਤੁਹਾਡੇ ਸ਼ਰੀਕੇ ਵਾਲੇ ਬਾਬਾ pithichand, ਮਾਤਾ ਕਰਮੋ ਇਹ ਕਹਿਣ ਲੱਗ ਪਏ ਸੀ, ਨਹੀਂ ਔਂਤਰੇ ਜਾਣਾ, ਸਾਰਾ ਕੁਝ ਸਾਡਾ ਹੀ ਹੋਣਾ, ਇਹ ਗਹਿਣਾ ਗੱਟਾ ਕੀਮਤੀ ਦੁਸ਼ਾਲਾ ਜਾਇਦਾਦ ਸਾਡੀ ਹੈ, ਇਹਨਾਂ ਦੇ ਘਰ ਕਿਹੜਾ ਔਲਾਦ ਹੋਈ ਹੈ, ਇਹ ਸਭ ਕੁਝ ਮੇਰੇ ਪੁੱਤਰ ਮਿਹਰਬਾਨ ਦਾ ਹੋਣਾ। ਕਹਿੰਦੇ ਮਹਾਰਾਜ ਹੁਣ ਤੁਹਾਡੇ ਘਰ ਵਿੱਚ ਪੁੱਤਰ ਹੋ ਗਿਆ, ਤੁਸੀਂ ਬਹੁਤ ਖੁਸ਼ ਹੋਵੋਗੇ। ਪਾਤਸ਼ਾਹ ਨੇ ਪਤਾ ਕੀ ਕਿਹਾ? ਕਹਿੰਦੇ ਗੁਰੂ ਨਾਨਕ ਨੇ ਤਰੁੱਠ ਕੇ ਦਾਤ ਦਿੱਤੀ ਹੈ। ਨਾਨਕ ਸਾ ਕਰਮਾਤ ਸਾਹਿਬ ਤੁਠੈ ਜੋ ਮਿਲੇ। ਭਾਈ ਉਹ ਦਾਤ ਹੈ ਜਿਹੜੀ ਗੁਰੂ ਨੇ ਤਰੁੱਠ ਕੇ ਦਿੱਤੀ। ਜਿਹੜਾ ਬੰਦਾ ਕਹੇ ਮੈਂ ਕੀਤਾ, ਉਹ ਦਾਤ ਨਹੀਂ, ਉਹ ਬਖਸ਼ਿਸ਼ ਨਹੀਂ ਹੈ। ਸ਼੍ਰੀ ਗੁਰੂ ਅਰਜਨ ਦੇਵ ਮਹਾਰਾਜ ਨੇ ਫਿਰ ਸ਼ਬਦ